ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vasda Punjab ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੈਮਨ ਰਿਆੜ ਇੱਕ ਵਾਰੀ ਫੇਰ ਹਾਜ਼ਰ ਹਾਂ ਨਵੀਂ ਚਰਚਾ ਲੈ ਕੇ। ਅੱਜ ਸਾਡੇ ਨਾਲ ਮੌਜੂਦ ਨੇ ਫਾਈਨੈਂਸ਼ੀਅਲ ਐਡਵਾਈਜ਼ਰ ਡਾਕਟਰ ਰਾਜਪ੍ਰੀਤ Chattwal ਜੀ। ਸਰ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਸਵਾਲਾਂ ਦੀ ਚਰਚਾ ਤੁਹਾਡੇ ਨਾਲ ਅਸੀਂ ਸ਼ੁਰੂਆਤ ਕਰਦੇ ਹਾਂ। ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰ ਵੈਟ ਵਧਾਇਆ ਗਿਆ ਹੈ, tax ਲਗਾਏ ਗਏ ਨੇ, ਸਰ ਉਸ ਦੇ ਤਹਿਤ ਜਿਹੜੀ ਆਮ ਜਨਤਾ ਹੈ ਉਹਨਾਂ ਤੇ ਕਿੰਨਾ ਕੁ ਪ੍ਰਭਾਵ ਪਿਆ ਹੈ?
ਦੇਖੋ ਮੈਮ, ਜਿਹੜੀ ਪੰਜਾਬ ਦੀ ਇਕਨੋਮੀ ਹੈ ਇਸ ਟਾਈਮ ਫਾਈਨੈਂਸ਼ੀਅਲ ਸਟ੍ਰੈਸ ਤੋਂ ਗੁਜ਼ਰ ਰਹੀ ਹੈ। ਸਾਡਾ ਰੈਵਨਿਊ ਕਾਫੀ ਘਟ ਰਿਹਾ ਹੈ ਤੇ ਸਾਡੇ ਖਰਚੇ ਬਹੁਤ ਜ਼ਿਆਦਾ ਨੇ। ਉਸੇ ਲਈ ਹੀ ਸਰਕਾਰ ਨੂੰ ਇਹ ਕਰਨਾ ਪਿਆ ਕਿ ਆਪਾਂ ਪੈਟਰੋਲ ਤੇ 61 ਪੈਸੇ ਤੇ ਡੀਜ਼ਲ ਤੇ 92 ਪੈਸੇ ਜੋ ਹੈ ਕਿ ਰੇਟ ਵਧਾਇਆ ਹੈ। ਇਸੇ ਤਰ੍ਹਾਂ ਆਪਾਂ ਆਪਣਾ ਜੋ ਬੱਸ ਫੇਅਰ ਹੈ ਉੱਤੇ ਵੀ 23 ਪੈਸੇ ਵਧਾਇਆ ਹੈ। ਇਸੇ ਤਰ੍ਹਾਂ ਆਪਾਂ ਜੋ 3 ਰੁਪਏ ਸਬਸਿਡੀ ਪਹਿਲਾਂ ਪੰਜਾਬ ਦੀ ਸਰਕਾਰ ਦੇ ਰਹੀ ਸੀ ਪਾਵਰ ਤੇ, ਉਹ ਵੀ ਡੋਮੈਸਟਿਕ ਕੰਜ਼ਿਊਮਰਸ ਲਈ ਅਪ ਟੂ 7 ਕਿਲੋਵਾਟ ਤੱਕ ਉਹ ਉਹਨਾਂ ਨੇ ਵਾਪਸ ਲੈ ਲਈ ਹੈ। ਤੇ ਇਹਨਾਂ ਸਾਰਿਆਂ ਨਾਲ ਅਰਾਊਂਡ 2500 ਕਰੋੜ ਤੱਕ ਦਾ ਸਾਨੂੰ ਜੋ ਹੈ ਸਟੇਟ ਨੂੰ ਬੈਨੀਫਿਟ ਹੋਏਗਾ। ਥੋੜ੍ਹਾ ਜਿਹਾ ਕੰਜ਼ਿਊਮਰਸ ਤੇ ਬਹੁਤ ਵਧੀਆ ਹੈ, ਬਟ ਇਹ ਕਹਿ ਲਓ ਕਿ ਸਰਕਾਰ ਕੋਈ ਵੀ ਹੁੰਦੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ, ਇਸ ਟਾਈਮ ਇਹ ਬਹੁਤ ਜ਼ਰੂਰਤ ਸੀ ਇਸ ਦੀ, ਕਿਉਂਕਿ ਈਵਨ ਸੈਪਟੈਂਬਰ ਤੱਕ ਦੀਆਂ ਸੈਲਰੀਜ਼ ਦੇਣੀਆਂ ਜਿਹੜੀਆਂ ਨੇ ਉਹ ਥੋੜ੍ਹੀਆਂ ਮੁਸ਼ਕਿਲ ਹੋਈਆਂ ਪਈਆਂ ਨੇ ਪੰਜਾਬ ਸਰਕਾਰ ਲਈ।
ਸਰ, ਜੇਕਰ ਅਸੀਂ ਗੱਲ ਕਰੀਏ ਘਰੇਲੂ ਚੀਜ਼ਾਂ ਦੇ ਉੱਤੇ, ਉਹਨਾਂ ਤੇ ਵੀ ਸਰ tax ਲੱਗਦਾ ਹੈ, ਇੰਡਸਟਰੀ ਦੀਆਂ ਕੋਈ ਹੋਰ ਚੀਜ਼ਾਂ ਹੋਵੇ ਉਹਨਾਂ ਦੇ ਉੱਤੇ ਵੀ ਕਿੰਨਾ ਭਰਵਾਂ tax ਲੱਗ ਰਿਹਾ ਹੈ। ਸਰ, ਉਸ ਦੇ ਬਾਵਜੂਦ ਵੀ ਸਰਕਾਰ ਉਹਨਾਂ tax ਦੀਆਂ ਚੀਜ਼ਾਂ ਨੂੰ, ਉਹਨਾਂ ਕੀਮਤਾਂ ਨੂੰ ਕਿਸ ਤਰੀਕੇ ਦੇ ਨਾਲ ਸਰ ਆਮ ਜਨਤਾ ਤੱਕ ਸਹੂਲਤਾਂ ਨੂੰ ਪਹੁੰਚਾ ਰਹੀ ਹੈ?
ਦੇਖੋ, ਜਦੋਂ ਸਰਕਾਰ ਆਉਂਦੀ ਹੈ ਤੇ ਲੋਕਾਂ ਦੀ ਇਹੀ ਉਮੀਦ ਹੁੰਦੀ ਹੈ ਸਰਕਾਰ ਤੋਂ ਕਿ ਸਾਨੂੰ ਸਭ ਕੁਝ ਹੀ ਮੁਫਤ ਦਿੱਤਾ ਜਾਏ। ਜਿਵੇਂ ਆਪਾਂ ਐਕਸਪੈਕਟ ਕਰਦੇ ਹਾਂ ਕਿ ਵਰਲਡ ਕਲਾਸ ਰੋਡਸ ਹੋਣ, ਵਰਲਡ ਕਲਾਸ ਪੋਰਟਸ ਹੋਣ, ਵੱਡੇ ਵੱਡੇ ਪ੍ਰੋਜੈਕਟ ਹੋਣ ਤੇ ਹੋਰ ਬੜੀਆਂ ਜਿਹੜੀਆਂ ਸਹੂਲਤਾਂ ਨੇ, ਜਿਵੇਂ ਕੋਵਿਡ-19 ਆਇਆ ਤੇ 140 ਕਰੋੜ ਲੋਕਾਂ ਨੂੰ ਸਰਕਾਰ ਨੇ ਫ੍ਰੀ ਵੈਕਸੀਨ ਦਿੱਤੀ, ਜੇ ਆਪਾਂ ਸੈਂਟਰ ਦੀ ਗੱਲ ਕਰੀਏ। ਤੇ ਇਹ ਸਭ ਕੁਝ ਪੋਸੀਬਲ ਤਾਂ ਹੀ ਹੁੰਦਾ ਹੈ ਜਦੋਂ ਕਿ ਸਰਕਾਰ ਦਾ ਆਪਣਾ ਰੈਵਨਿਊ ਆ ਰਿਹਾ ਹੋਵੇ, ਸਰਕਾਰ tax ਲਗਾ ਰਹੀ ਹੈ। ਸਾਨੂੰ tax ਦੀ ਚੋਰੀ ਨਹੀਂ ਕਰਨੀ ਚਾਹੀਦੀ ਤੇ ਸਾਨੂੰ ਜੋ ਵੀ ਪੋਸੀਬਲ tax ਹੈਗਾ, ਅਸੀਂ ਜੋ ਸਾਡਾ ਲੀਗਲ ਬਣਦਾ ਹੈ ਅਸੀਂ ਜ਼ਰੂਰ ਪੇ ਕਰੀਏ, ਕਿਉਂਕਿ ਇਹ ਪੈਸਾ ਸਰਕਾਰ ਨੂੰ ਚਾਹੀਦਾ ਹੈ ਤੇ ਸਰਕਾਰ ਨੇ ਘੁੰਮ ਘੁਮਾ ਕੇ ਸਾਡੇ ਤੇ ਹੀ ਲਗਾਉਣਾ ਹੈ।
ਇਸ ਦੇ ਨਾਲ ਹੀ ਜੁੜੇ ਇੱਕ ਹੋਰ ਸਵਾਲ ਪੁੱਛਦੇ ਹਾਂ ਤੁਹਾਨੂੰ। ਜਿੱਦਾਂ ਸਰ ਜਿਹੜਾ tax ਦਾ ਜਿਹੜਾ ਇੱਕ ਜੁੜਿਆ ਪੈਸਾ ਹੁੰਦਾ ਆ, ਉਹ ਨਿੱਜੀ ਖਰਚਿਆਂ ਦੇ ਉੱਤੇ ਕਿੰਨਾ ਕੁ ਇਸਤੇਮਾਲ ਕੀਤਾ ਜਾਂਦਾ ਹੈ ਜੇ ਆਪਾਂ ਇੱਕ ਸਟੇਟ ਤੌਰ ਤੇ ਗੱਲ ਕਰੀਏ ਤੇ?
ਦੇਖੋ, ਉਹ ਨਿੱਜੀ ਖਰਚਿਆਂ ਤੇ ਤਾਂ ਨਹੀਂ ਯੂਜ਼ ਹੁੰਦਾ ਹੈ, ਉਹ ਕਹਿ ਲਓ ਸਟੇਟ ਦੀ, ਸੂਬੇ ਦੀ ਡਿਵੈਲਪਮੈਂਟ ਲਈ ਹੀ ਯੂਜ਼ ਹੁੰਦਾ ਹੈ। ਚਾਹੇ ਉਹ ਸੈਲਰੀਜ਼ ਦੀ ਗੱਲ ਕਰ ਲਈਏ, ਚਾਹੇ ਆਪਾਂ ਸੜਕਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਪੋਰਟਸ ਦੀ ਗੱਲ ਕਰ ਲਈਏ, ਚਾਹੇ ਹੋਰ ਜਿਹੜੀਆਂ ਫੈਸਿਲਿਟੀਜ਼ ਸਰਕਾਰ ਸਾਨੂੰ ਪ੍ਰੋਵਾਈਡ ਕਰਦੀ ਹੈ। ਹੁਣ ਸਾਡੀ ਸਰਕਾਰ ਬਹੁਤ ਲਾਰਜ ਨੰਬਰਸ ਨੂੰ ਜਿਹੜੀ ਹੈ ਫ੍ਰੀ ਪਾਵਰ ਦੇ ਰਹੀ ਹੈ, ਕਿਸਾਨਾਂ ਦੀ ਵੀ ਲੋੜ ਹੈ ਤੇ ਸਾਡੇ ਸੂਬੇ ਦੀ ਹੀ ਜਿਹੜੀ ਐਗਰੀ ਬੇਸਡ ਇਕਨੋਮੀ ਆਪਾਂ ਹੈਗੇ ਆ ਤੇ 27% ਜਿਹੜਾ ਕੰਟਰੀਬਿਊਸ਼ਨ ਹੈ ਅੱਜ ਦੀ ਡੇਟ ਵਿੱਚ ਵੀ ਐਗਰੀਕਲਚਰ ਦਾ ਹੈ, 27% ਮੈਨੂਫੈਕਚਰਿੰਗ ਦਾ ਹੈ ਤੇ ਸਰਵਿਸਿਜ਼ ਦਾ ਥੋੜ੍ਹਾ ਘੱਟ ਹੈ, ਕਿਉਂਕਿ ਜਦੋਂ ਕੋਈ ਵੀ ਆਪਾਂ ਕਿਸੇ ਮੁਲਕ ਦੀ ਗੱਲ ਕਰੀਏ, ਸੂਬਿਆਂ ਦਾ ਵੀ ਉਸੇ ਉਸੇ ਤਹਿਤ ਹੀ ਹੁੰਦਾ ਹੈ ਕਿ ਜਿਹੜੇ ਦੇਸ਼ ਨੇ, ਉਹ ਆਪਾਂ ਦੇਖਦੇ ਹਾਂ ਕਿੰਨਾ ਡਿਵੈਲਪਡ ਹੈ। ਉਹਨੂੰ ਜੇ ਆਪਾਂ ਮਾਪਣ ਦਾ ਇੱਕ ਪੈਮਾਨਾ ਦੇਖੀਏ ਤੇ ਉਹਦੇ 'ਚ ਇਹ ਹੁੰਦਾ ਵੀ ਸਰਵਿਸ ਸੈਕਟਰ ਦਾ ਕੰਟਰੀਬਿਊਸ਼ਨ ਸਭ ਤੋਂ ਜ਼ਿਆਦਾ ਹੋਣਾ ਚਾਹੀਦਾ ਤੇ ਜਿਹੜਾ ਐਗਰੀਕਲਚਰ ਦਾ ਸਭ ਤੋਂ ਘੱਟ ਹੋਣਾ ਚਾਹੀਦਾ। ਜੇ ਆਪਾਂ ਹੁਣ ਅਮਰੀਕਾ ਵਰਗੇ ਦੇਸ਼ ਦੀ ਗੱਲ ਕਰੀਏ ਤੇ ਉੱਥੇ ਐਗਰੀਕਲਚਰ ਸੈਕਟਰ ਦਾ ਕੰਟਰੀਬਿਊਸ਼ਨ ਉਹਨਾਂ ਦੀ ਜੀਡੀਪੀ ਦੇ ਵਿੱਚ ਅਰਾਊਂਡ 3-4% ਹੈ, ਜੋ ਕਿ ਹੋਰ ਘਟ ਰਿਹਾ, ਤੇ ਸਰਵਿਸਿਜ਼ ਦਾ 80-85% ਤੱਕ ਹੈ ਤੇ ਬਾਕੀ ਮੈਨੂਫੈਕਚਰਿੰਗ ਦਾ। ਹੁਣ ਜੇ ਆਪਾਂ 46% ਤੇ ਬੈਠੇ ਹਾਂ ਸਰਵਿਸਿਜ਼ ਦੇ ਵਿੱਚ, ਪੰਜਾਬ ਸੂਬੇ ਦੀ ਜੇ ਗੱਲ ਕਰੀਏ, ਤੇ ਸਾਨੂੰ ਸਰਵਿਸ ਸੈਕਟਰ ਨੂੰ ਬਹੁਤ ਜ਼ਿਆਦਾ ਮਹੱਤਵ ਦੇਣ ਦੀ ਲੋੜ ਹੈ ਤਾਂ ਕਿ ਸਾਡਾ ਐਗਰੀਕਲਚਰ ਤੇ ਸਾਡੀ ਡਿਪੈਂਡੈਂਸ ਘਟੇ। ਸਾਡੀ ਜਿਹੜੀ ਪੋਪੂਲੇਸ਼ਨ ਹੈ ਜੋ ਐਗਰੀਕਲਚਰ ਦੇ ਬੇਸ ਹੈ ਤੇ ਉਹਨਾਂ ਦੀ ਇਨਕਮ, ਜ਼ਿਆਦਾ ਬੰਦੇ ਉੱਥੇ ਕੰਮ ਕਰ ਰਹੇ ਨੇ ਜਿਨ੍ਹਾਂ ਦੀ ਲੋੜ ਨਹੀਂ ਹੈ। ਪ੍ਰੋਬਬਲੀ ਇੱਕ ਇੱਕ ਰੀਜ਼ਨ ਇਹ ਵੀ ਹੈ ਕਿ ਸਾਡੀ ਜੋ ਸੁਸਾਇਟੀ ਵਿੱਚ ਸੋਸ਼ਲ ਅਨਰੈਸਟ ਹੈ, ਕਿ ਸਾਰੇ ਅਬਰੋਡ ਜਾਣ ਵੱਲ ਜਾ ਰਹੇ ਨੇ, ਕਿ ਇੱਥੇ ਓਪਰਚੁਨਿਟੀਜ਼ ਨਹੀਂ ਹੈਗੀਆਂ। ਇੱਕ ਇਹ ਵੀ ਹੈ ਕਿ ਸਾਨੂੰ ਥੋੜਾ ਜਿਹਾ ਆਪਣੀ ਇਕਨੋਮੀ ਨੂੰ ਸਟਰਕਚਰਲ ਚੇਂਜ ਕਰਕੇ ਸੂਬੇ ਦੀ ਇਕਨੋਮੀ ਨੂੰ ਡਾਈਵਰਸੀਫਾਈ ਕਰਨ ਦੀ ਲੋੜ ਹੈ।
ਜੀ ਸਰ, ਜਿੱਦਾਂ ਬਹੁਤ ਸਾਰੇ ਲੋਕ tax ਦੀ ਚੋਰੀ ਵੀ ਕਰਦੇ ਨੇ, ਕੀ ਸਰ ਜੋ ਇਹ tax ਆ, ਇਹ ਦੇਣਾ ਜ਼ਰੂਰੀ ਹੈ?
ਦੇਖੋ, tax ਦੇਣਾ ਜ਼ਰੂਰੀ ਹੈ। ਬਿਜ਼ਨਸ ਆਰਗੇਨਾਈਜੇਸ਼ਨ ਕੋਈ ਬਣਦੀ ਹੈ, ਉਹ ਆਪਣੇ ਆਪ ਨੂੰ ਰਜਿਸਟਰ ਕਰਾਉਂਦੇ ਨੇ, ਫਿਰ ਉਹਨਾਂ ਦੀ ਸੇਲ ਜਿਹੜੀ ਹੁੰਦੀ ਹੈ ਉਹਦੇ ਤੇ ਉਹਨਾਂ ਨੂੰ tax ਦੇਣਾ ਚਾਹੀਦਾ। ਪਰ ਠੀਕ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਕਿਤੇ ਨਾ ਕਿਤੇ ਪਾਕਟਸ ਹੈਗੀਆਂ ਨੇ ਜਿੱਥੇ ਕੋਈ ਲੂਪ ਹੋਲ ਹੈਗੇ ਨੇ ਆਪਣੇ ਸਿਸਟਮ ਦੇ ਵਿੱਚ, ਜਿੱਥੇ ਸਾਨੂੰ ਐਕਸਪਰਟਸ ਦੀ ਹੈਲਪ ਲੈ ਕੇ ਉਹ ਲੂਪ ਹੋਲਸ ਨੂੰ ਪਲੱਗ ਇਨ ਕਰਨ ਦੀ ਲੋੜ ਹੈ। ਜਿਵੇਂ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਹੀ ਇਹਨਾਂ ਨੇ ਰੇਟ ਵਧਾਏ ਨੇ, ਜਿਹੜੇ ਆਪਣੇ ਡੀਲਰ ਐਸੋਸੀਏਸ਼ਨਸ ਹੈਗੇ ਨੇ, ਉਹਨਾਂ ਨੇ ਸਭ ਤੋਂ ਜ਼ਿਆਦਾ ਇਹਦਾ ਵਿਰੋਧ ਕੀਤਾ ਹੈ, ਖਾਸ ਕਰ ਜਿਹੜੀਆਂ ਕਿ ਪੰਜਾਬ ਦੇ ਬਾਰਡਰ ਇਲਾਕੇ ਤੇ ਹੈਗੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਪੰਜਾਬ ਵਿੱਚ ਰੇਟ ਜ਼ਿਆਦਾ ਹੈ, 5-5 ਰੁਪਏ ਦਾ ਡਿਫਰੈਂਸ ਹੈ ਪੈਟਰੋਲ ਡੀਜ਼ਲ ਦਾ, ਤੇ ਲੋਕੀ ਚੰਡੀਗੜ੍ਹ ਚਲੇ ਜਾਣਗੇ, ਦੂਸਰੀ ਹਿਮਾਚਲ ਚਲੇ ਜਾਣਗੇ, ਹਰਿਆਣੇ ਤੋਂ ਭਰਵਾ ਲੈਣਗੇ, ਭਰਵਾ ਕੇ ਫਿਰ ਵਾਪਸ ਆ ਜਾਣਗੇ। ਤੇ ਉਹਨਾਂ ਦਾ ਕਹਿਣਾ ਕਿ ਇਹਦੇ ਨਾਲ ਅਲਟੀਮੇਟ ਰੈਵਨਿਊ ਤਾਂ ਸਾਡਾ ਘਟਣਾ ਹੀ ਹੈ। ਤੇ ਇਸ ਇਸ ਚੀਜ਼ ਨੂੰ ਐਡਰੈਸ ਕਰਨ ਦੀ ਲੋੜ ਹੈ ਕਿ ਆਪਾਂ ਕਿਸ ਕਿਸ ਬੈਸਟ ਤਰੀਕੇ ਨਾਲ ਇਹਨੂੰ ਕਰ ਸਕਦੇ ਹਾਂ।
ਜੇਕਰ ਗੱਲ ਕਰੀਏ ਪੰਜਾਬ ਦੀ ਆਰਥਿਕ ਸਥਿਤੀ ਦੀ ਤੇ ਉਹਦੇ tax ਰੈਵਨਿਊ ਦੇ ਉੱਤੇ ਜੇ ਆਪਾਂ ਜਿੱਦਾਂ ਚਰਚਾ ਕਰ ਹੀ ਰਹੇ ਹਾਂ, ਸਰ, ਉਹਦੀ ਆਰਥਿਕ ਸਥਿਤੀ ਨੂੰ ਠੀਕ ਕਰਨ ਵਾਸਤੇ ਸਾਨੂੰ ਕਿਸ ਤਰੀਕੇ ਦੀ ਪਾਲਿਸੀਜ਼ ਲਿਆਉਣ ਦੀ ਲੋੜ ਹੈ?
ਦੇਖੋ, ਪੰਜਾਬ ਸੂਬਾ ਜਿਹੜਾ ਹੈ ਬਹੁਤ ਹੀ ਗਰੋਥ ਓਰੀਐਂਟਡ ਸੂਬਾ ਸੀਗਾ, ਪਰ ਕੁਝ ਆਪਣੀ ਜੋ ਸੁਸਾਇਟੀ ਵਿੱਚ ਸੋਸ਼ਲ ਅਨਰੈਸਟ ਹੋਇਆ 80 ਦੇ ਦਹਾਕੇ ਵਿੱਚ ਤੇ 90 ਦੇ ਦਹਾਕੇ ਤੱਕ ਵੀ ਉਹ ਚੱਲਦਾ ਰਿਹਾ। ਉਹਨਾਂ 15-20 ਸਾਲਾਂ ਦੇ ਵਿੱਚ ਕੀ ਹੋਇਆ ਹੈ ਕਿ ਸਰਕਾਰ ਜਾਂ ਸੂਬੇ ਦੀ ਜੋ ਪ੍ਰਾਇੋਰਟੀ ਸੀ ਉਹ ਬਿਲਕੁਲ ਚੇਂਜ ਹੋ ਗਈ। ਜਿਵੇਂ ਅੱਜ ਆਪਾਂ ਗੱਲ ਕਰੀਏ ਕਿ ਇਜ਼ਰਾਈਲ ਪੈਲਸਤੀਨ ਦੀ ਵਾਰ ਚੱਲ ਰਹੀ ਹੈ, ਤੇ ਉਸ ਕਰਕੇ ਜੋ ਵੀ ਪੈਸਾ ਡਿਵੈਲਪਮੈਂਟ ਲਈ ਕਿਸੇ ਨੇ ਸੋਚਿਆ ਹੁੰਦਾ ਹੈ, ਉਹ ਸਾਰਾ ਵਾਰ ਤੇ ਲੱਗ ਰਿਹਾ। ਉਸ ਤਰ੍ਹਾਂ ਹੀ ਜੋ ਸੋਸ਼ਲ ਅਨਰੈਸਟ ਪੰਜਾਬ ਵਿੱਚ ਉਸ ਸਮੇਂ ਚੱਲ ਰਿਹਾ ਸੀ, ਅਚਾਨਕ ਪ੍ਰਾਇੋਰਟੀ ਚੇਂਜ ਹੋ ਗਈ। ਜੋ ਇਕਨੋਮਿਕ ਪਾਲਿਸੀਜ਼, ਇਕਨੋਮਿਕ ਡਿਵੈਲਪਮੈਂਟ ਦੇ ਪਲਾਨ ਸਨ, ਉਹ ਸਾਰੇ ਸਟਾਲਡ ਰਹਿ ਗਏ, ਉਹ ਅੱਗੇ ਨਹੀਂ ਵੱਧ ਸਕੇ ਕਿਉਂਕਿ ਪੈਸਾ ਸਾਰਾ ਦੂਸਰੇ ਪਾਸੇ ਨੂੰ ਚਲਾ ਗਿਆ। ਤੇ ਉਸ ਕਰਕੇ ਜੋ ਹੈ ਇਕਨੋਮੀ ਦਾ ਰੈਵਨਿਊ ਵਧਣਾ ਚਾਹੀਦਾ ਸੀ, ਉਹ ਤਾਂ ਵਧਿਆ ਨਹੀਂ, ਖਰਚੇ ਬਹੁਤ ਵੱਧ ਗਏ। ਤੇ ਉਸ ਦੌਰਾਨ ਅਸੀਂ ਬਹੁਤ ਜ਼ਿਆਦਾ ਕਰਜ਼ ਵੀ ਲਿੱਤਾ।
ਬਹੁਤ ਜ਼ਿਆਦਾ ਕਰਜ਼ ਲਿੱਤਾ। ਹਾਲਾਂਕਿ ਸਾਨੂੰ ਲੱਗਦਾ ਹੈ ਕਿ ਉਹਦੇ ਵਿੱਚ ਸੈਂਟਰ ਨੂੰ ਵੀ ਥੋੜੀ ਹੈਲਪ ਕਰਨੀ ਚਾਹੀਦੀ ਹੈ। ਜੋ ਵੀ ਅਸੀਂ ਕਰਜ਼ੇ ਉਸ ਟਾਈਮ ਲਿੱਤੇ ਸਨ, ਉਹ ਅਸੀਂ ਨਹੀਂ ਚੁਕਾ ਪਾ ਰਹੇ। ਉਸ ਤੋਂ ਬਾਅਦ ਜਦੋਂ ਸਾਡਾ ਗੈਪ ਵੱਧ ਗਿਆ, ਸਾਡੇ ਖਰਚੇ ਵੱਧਦੇ ਗਏ, ਸਾਡਾ ਰੈਵਨਿਊ ਘਟਦਾ ਗਿਆ, ਪਲੱਸ ਜਿਹੜੇ ਕਰਜ਼ੇ ਸਨ, ਉਹ ਕਰਜ਼ੇ ਇੰਨੇ ਕੁ ਵੱਧ ਚੁੱਕੇ ਨੇ ਕਿ ਅੱਜ ਦੀ ਡੇਟ ਵਿੱਚ ਸਰਕਾਰ ਜਿੰਨਾ ਵੀ ਨਵਾਂ ਕਰਜ਼ ਲੈ ਰਹੀ ਹੈ, ਉਹਦਾ 90% ਹੈ ਜੋ ਕਿ ਸਿਰਫ ਉਹਦੀ ਸਰਵਿਸ ਲਈ ਜਾ ਰਿਹਾ ਹੈ। ਜਿਵੇਂ ਆਪਾਂ ਪੁਰਾਣੇ ਲੋਨ ਜੋ ਲਿੱਤੇ ਹੋਏ ਨੇ, ਉਹਦੀ ਇੰਟਰਸਟ ਪੇਮੈਂਟ ਲਈ ਹੀ ਸਰਕਾਰ ਨੂੰ ਨਵੀਂ ਬੋਰੋਇੰਗ ਕਰਨੀ ਪੈ ਰਹੀ ਹੈ, ਜੋ ਕਿ ਸਾਡੀ ਸੂਬੇ ਦੀ ਇਕਨੋਮੀ ਲਈ ਚੰਗਾ ਚੰਗਾ ਸਿਗਨਲ ਨਹੀਂ ਹੈਗਾ।
ਜੀ ਸਰ, ਜੇਕਰ ਗੱਲ ਕਰੀਏ ਥੋੜਾ ਜਿਹਾ ਪੋਲੀਟੀਕਲ ਤੌਰ ਤੇ, ਸਰ, ਜਿੱਦਾਂ ਬਿਕਰਮ ਮਜੀਠੀਆ ਜੀ ਨੇ ਕੁਝ ਕਾਫੀ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਹੈ। ਨਿਸ਼ਾਨਾ ਸਾਧਦਿਆਂ ਸਰ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜੋ ਭਗਵੰਤ ਮਾਨ ਸਰਕਾਰ ਹੈ, ਉਹਨਾਂ ਨੇ ਦਾਅਵੇ ਕੁਝ ਕੀਤੇ ਸੀ, ਕੀਤਾ ਕੁਝ ਹੈ। ਸਰ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਪੋਲੀਟੀਕਲ ਆਈਡੀਓਲੋਜੀਆਂ ਅਲੱਗ-ਅਲੱਗ ਹੈਗੀਆਂ ਨੇ ਸਾਰੀਆਂ ਪਾਰਟੀਆਂ ਦੀਆਂ ਹੀ। ਉਹ ਆਪਣੀ ਪੋਲੀਟੀਕਲ ਆਈਡੀਓਲੋਜੀ ਨਾਲ ਆਪਣਾ ਕੰਮ ਕਰ ਰਹੇ ਨੇ। ਇੱਕ ਚੰਗੀ ਆਪੋਜੀਸ਼ਨ ਨੂੰ ਇਹੀ ਕਰਨਾ ਚਾਹੀਦਾ ਹੈ ਕਿ ਸਰਕਾਰ ਦਾ ਜੋ ਵੀ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਪ੍ਰਤੀ ਕੋਈ ਕੋਈ ਸਟੈਪ ਹੈ ਜੋ ਐਂਟੀ ਪੀਪਲ ਹੈਗਾ ਉਹਨਾਂ ਦੇ ਪੁਆਇੰਟ ਆਫ View ਤੋਂ, ਤੇ ਉਹ ਉਸ ਨੂੰ ਹਾਈਲਾਈਟ ਕਰਨ। ਪਰ ਇਸ ਟਾਈਮ ਮੈਨੂੰ ਜੋ ਲੱਗਦਾ ਹੈ ਕਿ ਜੋ ਪੰਜਾਬ ਦੀ ਇਕਨੋਮੀ ਦੀ ਹਾਲਤ ਹੈਗੀ ਹੈ, ਇਹਦੇ ਵਿੱਚ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਸਪੋਰਟ ਕਰਨਾ ਪਏਗਾ, ਕਿਉਂਕਿ ਕੋਈ ਵੀ ਪੋਲੀਟੀਕਲ ਪਾਰਟੀ ਅੱਜ ਦੀ ਡੇਟ ਵਿੱਚ ਸਰਕਾਰ ਵਿੱਚ ਹੁੰਦੀ, ਉਹਨਾਂ ਨੂੰ ਵੀ ਇਹੀ ਸਟੈਪ ਲੈਣੇ ਪੈਣਗੇ। ਉਹਨਾਂ ਨੂੰ ਕੋਸ਼ਿਸ਼ ਕਰਨੀ ਪਏਗੀ ਕਿ ਪੰਜਾਬ ਦਾ ਰੈਵਨਿਊ ਵਧਾਇਆ ਜਾਵੇ, ਚਾਹੇ ਨਵੇਂ tax ਲਗਾਏ ਜਾਣ, ਚਾਹੇ ਜੋ ਤੁਸੀਂ ਗੱਲ ਕੀਤੀ ਕਿ tax ਦੀ ਚੋਰੀ ਹੋ ਰਹੀ ਹੈ, ਜਿੱਥੇ ਵੀ ਲੂਪ ਹੋਲਸ ਹੈਗੇ ਨੇ, ਉਹਨਾਂ ਨੂੰ ਪਲੱਗ ਇਨ ਕਰਕੇ ਰੈਵਨਿਊ ਬਹੁਤ ਜ਼ਿਆਦਾ ਵਧਾਉਣ ਦੀ ਲੋੜ ਹੈ।
ਸਰ, ਪੰਜਾਬ 'ਚ ਕਿਸ ਤਰੀਕੇ ਦੀ ਇੰਡਸਟਰੀ ਲਿਆਉਣ ਦੀ ਲੋੜ ਹੈ ਜਿਹਦੇ ਕਰਕੇ ਪੰਜਾਬ ਦੇ ਵਿੱਚ ਪ੍ਰਗਤੀ ਫਿਰ ਤੋਂ ਵਾਜੇ?
ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਨੂੰ ਜੇ ਗਰੋ ਕਰਨਾ ਹੈ ਤੇ ਆਪਾਂ ਨੂੰ ਇਸ ਟਾਈਮ ਸਰਵਿਸ ਸੈਕਟਰ ਵੱਲ ਜ਼ਿਆਦਾ ਫੋਕਸ ਕਰਨਾ ਪਏਗਾ।
ਐਗਰੋ
ਉਹਦੇ ਲਈ ਐਗਰੋ ਪ੍ਰੋਸੈਸਿੰਗ ਇੰਡਸਟਰੀਜ਼ ਜਿਹੜੀਆਂ ਹੈਗੀਆਂ ਨੇ, ਕਿਉਂਕਿ ਆਪਾਂ ਐਗਰੀ ਬੇਸਡ ਇਕਨੋਮੀ ਹੈਗੇ ਆ, ਸਮਾਲ ਬਿਜ਼ਨੈਸਿਸ ਪ੍ਰਮੋਟ ਕੀਤੇ ਜਾ ਸਕਦੇ ਨੇ, ਫੂਡ ਪ੍ਰੋਸੈਸਿੰਗ ਇੰਡਸਟਰੀ ਨੂੰ ਹੋਰ ਜ਼ਿਆਦਾ ਪ੍ਰਫੁੱਲਿਤ ਕੀਤਾ ਜਾ ਸਕਦਾ ਹੈ। ਜਿੱਥੇ ਪਾਰਕ ਆਏ ਹੋਏ ਨੇ, ਉੱਥੇ ਹੋਰ ਇੰਡਸਟਰੀ ਸੈਟਅਪ ਕੀਤੀਆਂ ਜਾ ਸਕਦੀਆਂ। ਉਹਦੇ ਲਈ ਸਾਨੂੰ ਉਦਮੀਆਂ ਨੂੰ ਇਨਵੈਸਟ ਕਰਨਾ ਪਏਗਾ। ਦੇਖੋ, ਇੱਕ ਜੋ ਕੰਸਟ੍ਰੇਂਟ ਬਹੁਤ ਰਿਹਾ ਹੈ ਜਦ ਦਾ ਪੰਜਾਬ ਸੂਬਾ ਬਣਿਆ ਹੈ ਕਿ ਇੱਕ ਤਾਂ ਆਪਾਂ ਬਾਰਡਰ ਸਟੇਟ ਹੈਗੇ ਆ, ਦੂਸਰਾ ਜਿਹੜੀ ਪ੍ਰੋਕਸੀਮਿਟੀ ਹੈ ਜੰਮੂ ਐਂਡ ਕਸ਼ਮੀਰ ਨੂੰ ਵੀ ਹੈਗੀ ਹੈ। ਉਸ ਕਰਕੇ ਜਿਹੜੇ ਜਿਹੜੇ ਵੱਡੇ ਉਦਮੀ ਨੇ, ਉਹ ਥੋੜਾ ਜਿਹਾ ਘਬਰਾਉਂਦੇ ਵੀ ਨੇ। ਹੁਣੇ ਹੁਣੇ ਸੂਬੇ ਦੀ ਸਰਕਾਰ ਨੂੰ ਹੈ ਕਿ ਉਹ ਕਿਸ ਤਰ੍ਹਾਂ ਉਹਨਾਂ ਨੂੰ ਕਨਵਿੰਸ ਕਰਦੀ ਹੈ ਕਿ ਉਹ ਇੱਥੇ ਆ ਕੇ ਇਨਵੈਸਟਮੈਂਟ ਲਗਾਉਣ ਤੇ ਉਹਨਾਂ ਨੂੰ ਸਟੇਬਿਲਿਟੀ ਮਿਲੇਗੀ, ਤੇ ਜੇ ਕੁਝ ਅਨਫੋਰਚੂਨੇਟ ਹੋ ਵੀ ਜਾਂਦਾ ਹੈ ਇੰਡੀਆ ਪਾਕਿਸਤਾਨ ਦੇ ਵਿੱਚ ਵੀ, ਤੇ ਉਦੋਂ ਉਹਨਾਂ ਦੀ ਇੰਡਸਟਰੀ ਨੂੰ ਕਿੱਦਾਂ ਪ੍ਰੋਟੈਕਸ਼ਨ ਕੀਤੀ ਜਾਏਗੀ। ਇਸ ਤਰ੍ਹਾਂ ਜਦੋਂ ਆਪਾਂ ਕਿਸੇ ਨੂੰ ਕਨਵਿੰਸ ਕਰ ਦਿੰਦੇ ਹਾਂ, ਜਿਵੇਂ ਹੁਣ ਅੱਜ ਦੀ ਡੇਟ 'ਚ ਦੇਖੀਏ, ਸਭ ਤੋਂ ਜ਼ਿਆਦਾ ਇਨਵੈਸਟਮੈਂਟ ਗੁਜਰਾਤ ਜਾਂ ਮਹਾਰਾਸ਼ਟਰ ਵਿੱਚ ਆ ਰਹੀ ਹੈ। ਉੱਥੇ ਗੁਜਰਾਤ ਵਿੱਚ ਇੰਟਰਨੈਸ਼ਨਲ ਫਾਈਨੈਂਸ਼ੀਅਲ ਸਰਵਿਸ ਸੈਂਟਰ ਵੀ ਬਣ ਚੁੱਕਾ ਹੈ, ਤੇ ਉਹ ਸਾਰੇ ਐਫਰਟ ਜਿਹੜੇ ਨੇ, ਉਹ ਸਰਕਾਰ ਜਿਹੜੀ ਹੈ, ਕਹਿ ਲਓ ਤਿੰਨ ਚਾਰ ਟਰਮਸ ਤੋਂ ਲਗਾਤਾਰ ਪ੍ਰਮੋਟ ਕਰ ਰਹੀ ਹੈ। ਉਸ ਕਰਕੇ ਇਨਵੈਸਟਰਸ ਦਾ ਕੌਨਫੀਡੈਂਸ ਵੱਧਦਾ ਹੈ ਤੇ ਉਹ ਬਾਰ-ਬਾਰ ਇੱਕ ਵਾਰ ਇਨਵੈਸਟਮੈਂਟ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਐਕਸਪੈਂਸ਼ਨ ਕਰਨੀ ਹੈ, ਦੁਬਾਰਾ ਆਉਂਦੇ ਨੇ, ਤੀਸਰੀ ਵਾਰ ਆਉਂਦੇ ਨੇ, ਆਪਣੇ ਦੋਸਤਾਂ ਨੂੰ ਵੀ ਲੈ ਕੇ ਆਉਂਦੇ ਨੇ। ਉਸੇ ਤਰ੍ਹਾਂ ਦਾ ਮਾਹੌਲ, ਇੱਕ ਪ੍ਰੋਪਰ ਈਕੋਸਿਸਟਮ ਸਾਨੂੰ ਤਿਆਰ ਕਰਨ ਦੀ ਲੋੜ ਹੈ ਤਾਂ ਕਿ ਸਾਡੀ ਜਿਹੜੀ IT industry ਨੂੰ ਅਸੀਂ ਬਹੁਤ ਵੱਡੇ ਤਰੀਕੇ ਨਾਲ ਪ੍ਰਮੋਟ ਕਰ ਸਕਦੇ ਹਾਂ। ਉਸ ਤੋਂ ਬਾਅਦ ਸਾਡਾ ਬਹੁਤ ਵੱਡਾ NRI base ਹੈਗਾ, ਉਹ ਸਾਰੇ ਪੰਜਾਬ ਵਿੱਚ ਆਉਂਦੇ ਨੇ ਤੇ ਆਪਾਂ ਮੈਡੀਕਲ ਟੂਰਿਜ਼ਮ ਨੂੰ ਪ੍ਰਮੋਟ ਕਰ ਸਕਦੇ ਹਾਂ। ਅਸੀਂ ਜਿਹੜੀਆਂ ਵੱਡੀਆਂ ਹਸਪੀਟਲ ਦੀ ਚੇਨਸ ਨੇ, ਉਹਨਾਂ ਨੂੰ ਲਿਆ ਕੇ ਕਨਵਿੰਸ ਕਰ ਸਕਦੇ ਹਾਂ ਕਿ ਇੱਥੇ ਹਸਪੀਟਲ ਸੈਟਅਪ ਕਰਨ, ਕਿਉਂਕਿ ਜਿੰਨੇ ਵੀ ਪੰਜਾਬੀ ਨੇ, ਚਾਹੇ US ਨੇ, ਚਾਹੇ ਕੈਨੇਡਾ ਵਿੱਚ ਨੇ, ਚਾਹੇ UK ਵਿੱਚ ਨੇ, ਉਹ ਪੰਜਾਬ ਵਿੱਚ ਆਉਂਦੇ ਹੀ ਰਹਿੰਦੇ ਨੇ, ਗੋਲਡਨ ਟੈਂਪਲ ਆਉਂਦੇ ਹੀ ਨੇ ਤੇ ਟੂਰਿਜ਼ਮ ਨੂੰ ਵੀ ਇੱਕ ਬਹੁਤ ਵੱਡੇ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਸਕਦਾ ਹੈ। ਤੇ ਜਦੋਂ ਉਹਨਾਂ ਨੇ ਆਉਣਾ ਹੈ ਤੇ ਫਿਰ ਹੋਟਲਸ, ਹਸਪਿਟੈਲਿਟੀ ਇੰਡਸਟਰੀ ਦੀ ਵੀ ਡਿਮਾਂਡ ਰਹਿਣੀ ਹੈ। ਇਹਨਾਂ ਸਾਰੀ ਇੰਡਸਟਰੀਜ਼ ਨੂੰ ਆਪਾਂ ਪ੍ਰਮੋਟ ਕਰ ਸਕਦੇ ਹਾਂ।
ਸਰ, ਇਸ ਦੇ ਨਾਲ ਹੀ ਜੇ ਮੈਂ ਗੱਲ ਕਰਾਂ ਬਾਲੀਵੁੱਡ ਵਾਲੇ ਬੰਨੇ, ਸਰ, ਬਾਲੀਵੁੱਡ ਦੇ ਵਿੱਚ ਇਸ ਟਾਈਮ ਦੇ ਉੱਤੇ ਸ਼ਾਹਰੁਖ ਖਾਨ ਬਹੁਤ ਚਰਚਾ 'ਚ ਹੈ, ਕਿਉਂਕਿ ਸਰ ਇਸ ਟਾਈਮ ਦੇ ਉੱਤੇ ਉਹ ਘੱਟੋ ਘੱਟ ਵੀ 96 ਕਰੋੜ ਦੇ ਲਾਗੇ ਉਹ ਇਕੱਲੇ ਇਦਾਂ ਦੇ ਮਤਲਬ ਇਨਸਾਨ ਆ ਜੋ ਕਿ ਇੰਨਾ ਭਰਵਾਂ tax ਪੇ ਕਰ ਰਹੇ ਆ। ਸਰ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, tax ਬਹੁਤ ਜ਼ਿਆਦਾ ਬੰਦੇ ਪੇ ਕਰਦੇ ਨੇ, ਇਹ ਕੁਝ ਕੁਝ ਸੈਲੀਬ੍ਰਿਟੀਜ਼ ਹਾਈਲਾਈਟ ਵਿੱਚ ਆ ਜਾਂਦੇ ਨੇ।
ਜੀ ਜੀ ਬਿਲਕੁਲ।
ਜਿਵੇਂ ਜਿਵੇਂ ਵੱਡੀਆਂ ਇੰਡਸਟਰੀਜ਼ ਹੈਗੀਆਂ ਨੇ, ਪੰਜਾਬ ਵਿੱਚ ਵੀ ਕੋਈ ਵੀ ਵੱਡਾ ਇੰਡਸਟਰੀਜ਼ ਹੈ, ਉਹਨਾਂ ਦਾ ਜੇ ਆਪਾਂ tax ਪੇ ਦੇਖੀਏ ਤੇ ਉਹ ਇਹਨਾਂ ਦੇ ਅਮਾਉਂਟ ਨਾਲੋਂ ਬਹੁਤ ਜ਼ਿਆਦਾ ਹੋਏਗਾ, ਕਿਉਂਕਿ ਜਿੰਨੀ ਵੀ ਉਹਨਾਂ ਦੀ ਰੈਵਨਿਊ ਹੋ ਰਹੀ ਹੈ, ਕਾਰਪੋਰੇਟ tax ਬਹੁਤ ਹਾਈ ਰੇਟ ਤੇ ਹੁੰਦਾ ਹੈ। ਇਸ ਤਰ੍ਹਾਂ ਹੀ ਜਿਹੜੇ ਉਹਨਾਂ ਦੇ ਵੀ ਪਰਸਨਲ ਇਨਕਮ tax ਨੇ ਜਾਂ ਜਿਵੇਂ GST ਦੇ ਨੰਬਰਸ ਲਈਏ ਤਾਂ ਰੈਵਨਿਊ ਤਾਂ ਸਾਰੇ ਆ ਰਿਹਾ। ਇਹ ਹੈ ਕਿ ਕੁਝ ਸੈਲੀਬ੍ਰਿਟੀਜ਼ ਜਿਹੜੇ ਹੈਗੇ ਨੇ, ਉਹਨਾਂ ਦੀ ਇਨਕਮ ਜ਼ਿਆਦਾ ਹੈਗੀ ਹੈ ਤੇ ਉਹ ਮੀਡੀਆ ਦੀ ਹਾਈਲਾਈਟ ਵਿੱਚ ਆ ਜਾਂਦੇ ਨੇ। ਹਾਲਾਂਕਿ ਇਹ ਕੋਈ ਵੱਡੀ ਫਿਗਰ ਨਹੀਂ ਹੈਗੀ 96 ਕਰੋੜ।
ਸਰ, ਧੰਨਵਾਦ ਹੈ ਤੁਹਾਡਾ, ਤੁਸੀਂ ਸਾਡੇ ਨਾਲ ਇਸ ਚਰਚਾ 'ਚ ਬਣੇ ਹੋ। ਜਿੰਨੀ ਵੀ ਜਨਤਾ ਇਸ ਚਰਚਾ ਦੇ ਨਾਲ ਬਣੀ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਆ। ਇੱਕ ਨਵੀਂ ਚਰਚਾ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਮਿਲਦੇ ਹਾਂ Vasda Punjab ਤੇ। ਧੰਨਵਾਦ।